ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਏਕੋ ਨਾਮ ਆਧਾਰ। ਸਾਵਣ ਦੇ ਮਹੀਨੇ ਵਿੱਚ ਸਰਸੀ ਸ ਰਸ, ਰਸ ਭਰਪੂਰ, ਕਾਮਣੀ ਇਸਤਰੀ, ਚਰਨ ਕਮਲ ਸਿਉ ਪਿਆਰ, ਭਾਵ ਜੀਵਾਤਮਾ ਉਸ ਪ੍ਰਭੂ ਦੇ ਚਰਨ ਕਮਲਾਂ ਨਾਲ ਪਿਆਰ ਪਾਵੇ। ਮਨ ਤਨ ਰਤਾ ਸਚ ਰੰਗ, ਮਨ ਤੇ ਤਨ ਉਹ ਸੱਚੇ ਰੰਗ ਵਿੱਚ ਰਚਿਆ ਹੋਵੇ, ਉਸ ਪ੍ਰਭੂ ਦੇ ਰੰਗ ਵਿੱਚ ਰਮਿਆ ਹੋਵੇ। ਇੱਕੋ ਨਾਮ ਆਧਾਰ ਤੇ ਆਸਰਾ, ਇਸ ਜ਼ਿੰਦਗੀ ਦਾ ਕੇਵਲ ਇੱਕ ਨਾਮ ਹੋਵੇ। ਵਿਖਿਆ ਰੰਗ ਕੂੜਾਵਿਆ, ਦਿਸਨ ਸਭੇ ਛਾਰੇ। ਵਿਖਿਆ ਰੰਗ ਕੁੜਾਵਿਆ, ਬਿਖ ਦਾ ਬਿਖ ਭਾਵ ਜ਼ਹਿਰ, ਜ਼ਹਿਰ ਭਾਵ ਮਾਇਆ, ਮਾਇਆ ਭਾਵ ਰੱਬ ਤੋਂ ਤੋੜਨ ਵਾਲੀ ਹਰ ਸ਼ੈ, ਉਹਦੇ ਰੰਗ ਵਿੱਚ ਰੰਗਣ ਨਾਲ ਝੂਠ ਹੀ ਬਣਦਾ ਹੈ, ਝੂਠਾ ਹੀ ਬਣਦਾ ਹੈ। ਵਿਖਿਆ ਰੰਗ ਕੁੜਾਵਿਆ, ਦਿਸਨ ਸਭੇ ਛਾਰੇ, ਸਾਰੇ ਛਾਰ ਦੇ ਮੁਤਾਬਕ ਹਨ, ਸਵਾਹ ਦੇ ਮੁਤਾਬਕ ਹਨ, ਸਭ ਖੇਹ ਵਾਲੇ ਹਨ। ਹਰਿ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣ ਹਾਰ। ਹਰੀ ਦੇ ਰੱਬ ਦੇ ਅੰਮ੍ਰਿਤ ਦੀ ਬੂੰਦ ਸੁਹਾਵਣੀ, ਸੋਹਣੀ, ਸੁਖਦਾਇਕ ਹੁੰਦੀ ਹੈ। ਨਾਮ ਦੀ ਬੂੰਦ, ਅੰਮ੍ਰਿਤ ਦੀ ਬੂੰਦ, ਹਰੀ ਦੇ ਨਾਮ ਦੀ, ਸੱਚ ਦੀ, ਗੁਣਾਂ ਦੀ, ਚੰਗਿਆਈਆਂ ਦੀ। ਮਿਲ ਸਾਧੂ ਪੀਵਣ ਹਾਰ, ਸਾਧੂਆਂ ਦੇ ਨਾਲ ਮਿਲ ਕੇ, ਭਾਵ ਇੱਕ ਮੋਟੋ ਹੈ, ਇੱਕ ਉਦੇਸ਼ ਹੈ ਜਿਨ੍ਹਾਂ ਦਾ ਕਿ ਸੱਚ ਦੇ ਨਾਲ ਜੁੜੇ ਰਹਿਣਾ, ਚੰਗਿਆਈਆਂ ਨੂੰ ਅਪਣਾਉਣਾ। ਐਸੇ ਸਾਧੂਆਂ ਦੇ ਨਾਲ ਮਿਲ ਕੇ ਆਓ, ਉਸ ਅੰਮ੍ਰਿਤ ਰੂਪੀ ਬੂੰਦ ਪ੍ਰਭੂ ਦੇ ਨਾਮ ਦੀ ਉਹਨੂੰ ਪੀਏ, ਪੀਣਾ ਕਰੀਏ। ਮਿਲ ਸਾਧੂ ਪੀਵਣਹਾਰ। ਵਣ ਤਿਣ ਪ੍ਰਭ ਸੰਗ ਮੌਲਿਆ, ਸਮਰਥ ਪੁਰਖ ਅਪਾਰ। ਵਣ ਤਿਣ, ਵਣ ਭਾਵ ਜੰਗਲ, ਤਿਣ ਤਿਣਕੇ ਭਾਵ ਇੱਕ ਕਿਣਕੇ ਤੋਂ ਲੈ ਕੇ ਵੱਡੇ ਆਕਾਰ ਤੱਕ ਸਭ ਕੁਝ ਪ੍ਰਭੂ ਦੇ ਰੰਗ ਵਿੱਚ ਮੌਲਿਆ ਹੋਇਆ, ਸੰਗ ਮੌਲਿਆ, ਪ੍ਰਭ ਸੰਗ ਮੌਲਿਆ। ਸਮਰੱਥ ਪੁਰਖ ਅਪਾਰ, ਉਹ ਸਮਰੱਥ ਹੈ, ਵੱਡਾ ਪੁਰਖ ਪ੍ਰਮਾਤਮਾ, ਉਹ ਅਪਾਰ ਹੈ। ਉਸ ਦੇ ਨਿਯਮ ਦੇ ਤਹਿਤ ਹੀ ਸਭ ਕੁਝ ਚਲਾਏਮਾਨ ਹੈ, ਸਭ ਕੁਝ ਉਹਨੇ ਮੌਲਿਆ ਹੋਇਆ ਹੈ, ਬੰਨਿਆ ਹੋਇਆ ਹੈ। ਹਰ ਮਿਲਣ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਹਰੀ ਦੇ ਮਿਲਣੇ ਨੂੰ ਮਨ ਲੋਚਦਾ ਹੈ, ਕਰਮ ਮਿਲਾਵਣ ਹਾਰ। ਕਰਮ ਜੇਕਰ ਚੰਗੇ ਕਰਮ ਉਸ ਪ੍ਰਭੂ ਨੂੰ ਚੰਗੇ ਲੱਗਣ ਵਾਲੇ ਕਰਮ ਕਰਾਂਗੇ, ਉਹ ਕਰਮ ਮਿਲਾਉਣ ਵਿੱਚ ਸਹਾਇਕ ਹਨ। ਹਰੀ ਨੂੰ ਮਿਲਣ ਨੂੰ ਮਨ ਤਾਂ ਲੋਚਦਾ ਹੈ, ਪਰ ਮਿਲਾਂਗੇ ਕਿਵੇਂ? ਕਰਮ ਮਿਲਾਵਣ ਹਾਰ, ਕਰਮਾਂ ਦੇ ਨਾਲ ਚੰਗੇ ਕਰਮ।
ਉੱਚੇ ਕਰਮ, ਗੁਣ ਗੁਣਾਂ ਵਾਲੇ, ਚੰਗਿਆਈਆਂ ਵਾਲੇ। ਜਿਨੀ ਸਖੀਏ ਪ੍ਰਭ ਪਾਇਆ, ਤਿਨ ਕੈ ਸਦ ਬਲਿਹਾਰ। ਸਤਿਗੁਰ ਪਾਤਸ਼ਾਹ ਉਦਾਹਰਨ ਦੇ ਰਹੇ ਨੇ ਕਿ ਜਿਨ੍ਹਾਂ ਸਖੀਆਂ ਨੇ ਪ੍ਰਭੂ ਪਾਇਆ ਹੈ, ਹਉ ਤਿਨ ਕੈ ਸਦ ਬਲਿਹਾਰ, ਉਹਨਾਂ ਦੇ ਮੈਂ ਹਮੇਸ਼ਾ ਬਲਿਹਾਰ ਜਾਂਦਾ। ਉਹਨਾਂ ਨੂੰ ਸਖੀਆਂ ਕਹਿੰਦੇ ਨੇ ਸਤਿਗੁਰੂ ਅਰਜਨ ਦੇਵ ਪਾਤਸ਼ਾਹ, ਸਹੇਲੀਆਂ ਕਹਿੰਦੇ ਹਨ ਕਿ ਜਿਹੜੀਆਂ ਜੀਵ ਆਤਮਾ ਉਸ ਪ੍ਰਭੂ ਦੇ ਰੰਗ ਵਿੱਚ ਰੰਗੀਆਂ ਨੇ, ਜਿਨ੍ਹਾਂ ਨੇ ਪ੍ਰਭੂ ਨੂੰ ਪਾ ਲਿਆ ਹੈ। ਪ੍ਰਭੂ ਨੂੰ ਪਾਣਾ ਭਾਵ ਉਸ ਸਦਾ ਥਿਰ ਰਹਿਣ ਵਾਲੇ ਏਕੇ ਦੇ ਸਿਧਾਂਤ ਨੂੰ ਅਪਣਾ ਲਿਆ ਹੈ। ਹਉ ਤਿਨ ਕੈ ਸਦ ਬਲਿਹਾਰ, ਮੈਂ ਉਹਨਾਂ ਦੇ ਹਮੇਸ਼ਾ ਬਲਿਹਾਰ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਣਹਾਰ। ਸਤਿਗੁਰ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਨਾਨਕ ਹਰ ਜੀ ਮਇਆ ਕਰ, ਹੇ ਨਾਨਕ, ਹਰੀ ਤੋਂ ਮੈਂ ਇਹੀ ਕਿਰਪਾ ਮੰਗਦਾ ਹਾਂ, ਹੇ ਪ੍ਰਭੂ ਕਿਰਪਾ ਕਰੋ, ਸ਼ਬਦ ਸਵਾਰਨਹਾਰ, ਸ਼ਬਦ ਮਿਲ ਜਾਵੇ, ਸ਼ਬਦ ਦੇ ਵਿੱਚ ਜੁੜ ਕੇ ਮੈਂ ਆਪਣੀ ਜ਼ਿੰਦਗੀ ਨੂੰ ਸਵਾਰ ਲਵਾਂ। ਸਵਾਰਨਹਾਰ ਸ਼ਬਦ ਹੈ, ਸਵਾਰਨਹਾਰ ਹੈ, ਜ਼ਿੰਦਗੀ ਨੂੰ ਸੋਹਣਾ ਬਣਾਉਣ ਵਾਲੀ ਹੈ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰਹਾਰ। ਸਾਉਣ ਦਾ ਮਹੀਨਾ ਵਿੱਚ ਉਹ ਸੁਹਾਗਣੀਆਂ ਹਨ ਜਿਨ ਰਾਮ ਨਾਮ ਉਰਹਾਰ, ਜਿਹੜੀਆਂ ਰਾਮ ਨਾਮ ਨੂੰ ਆਪਣੇ ਗਲ ਵਿੱਚ ਹਾਰ ਪਾਇਆ ਹੈ। ਔਰ ਕਹਿੰਦੇ ਗਲ ਹਾਰ ਹਾਰ, ਜਿਨ੍ਹਾਂ ਨੇ ਰਾਮ ਦੇ ਨਾਮ ਨੂੰ, ਰਮੇ ਹੋਏ ਪਰਮਾਤਮਾ ਦੇ ਨਾਮ ਨੂੰ ਆਪਣੇ ਗਲ ਦਾ ਸ਼ਿੰਗਾਰ ਬਣਾਇਆ ਹੋਇਆ ਹੈ, ਉਹ ਸੁਹਾਗਣੀਆਂ ਹਨ। ਸੋ ਸਤਿਗੁਰ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਭਾਈ ਸਾਉਣ ਦੇ ਮਹੀਨੇ ਵਿੱਚ ਜਿਵੇਂ ਦੁਨਿਆਵੀ ਪਤੀ ਪਤਨੀ ਸਾਉਣ ਦੇ ਮਹੀਨੇ ਵਿੱਚ ਪ੍ਰਫੁੱਲਿਤ ਹੁੰਦੇ ਹਨ, ਆਪਣੀ ਜ਼ਿੰਦਗੀ ਨੂੰ ਸੁਖੈਨ ਬਣਾਉਣ ਵਾਸਤੇ ਉਪਰਾਲੇ ਕਰਦੇ ਹਨ, ਸਾਉਣ ਦੇ ਮਹੀਨੇ ਵਿੱਚ ਜਿਵੇਂ ਗਰਮੀ ਅੱਤ ਦੀ ਨਿਜਾਤ ਪਾਉਣ ਵਾਸਤੇ ਪੰਛੀ, ਰੁੱਖ, ਕੁਦਰਤ ਦੀ ਹਰ ਜ਼ਰਾ, ਹਰ ਸ਼ੈ ਪ੍ਰਫੁੱਲਿਤ ਹੁੰਦੀ ਹੈ, ਸੁੱਖ ਮਹਿਸੂਸ ਕਰਦੀ ਹੈ। ਇਸੇ ਤਰ੍ਹਾਂ ਸਤਿਗੁਰ ਪਾਤਸ਼ਾਹ ਸਮਝਾ ਰਹੇ ਹਨ ਕਿ ਜੀਵ ਆਤਮਾ ਨੂੰ ਜੇਕਰ ਸਾਉਣ ਦੇ ਮਹੀਨਾ ਉਹਦੇ ਵਾਸਤੇ ਉਹੀ ਹੈ ਜੇਕਰ ਉਸ ਦੇ ਹਿਰਦੇ ਵਿੱਚ ਪ੍ਰਭੂ ਦੇ ਨਾਮ ਦੀ ਬੂੰਦ ਟਪਕੇ, ਪ੍ਰਭੂ ਦੇ ਨਾਮ ਨੂੰ ਹਿਰਦੇ ਵਿੱਚ ਬਾਰਸ ਵਾਂਗ ਅਪਣਾਵੇ, ਫਿਰ ਉਸ ਵਾਸਤੇ ਪ੍ਰਭੂ ਪਤੀ, ਜਿਵੇਂ ਦੁਨਿਆਵੀ ਪਤੀ ਪਤਨੀ ਹੁੰਦੇ ਨੇ, ਇਸ ਤਰ੍ਹਾਂ ਜੀਵ ਆਤਮਾ ਤੇ ਪ੍ਰਮਾਤਮਾ ਉਹਦਾ ਮੇਲ, ਉਹ ਪ੍ਰਭੂ ਅਕਾਲ ਪੁਰਖ ਪਰਮਾਤਮਾ ਰਾਮ ਉਹ ਰਮਿਆ ਹੋਇਆ, ਸਮਾਇਆ ਹੋਇਆ, ਗੋਪਾਲ ਨਿਰੰਜਨ, ਕਿੰਨਿਆਂ ਨਾਵਾਂ ਤੋਂ ਉਸਨੂੰ ਲੋਕ ਯਾਦ ਕਰਦੇ ਨੇ, ਉਸ ਪ੍ਰਮਾਤਮਾ ਪ੍ਰਭੂ ਨੂੰ ਸਾਉਣ ਮਹੀਨੇ ਵਾਂਗ ਇਸ ਤਰ੍ਹਾਂ ਉਹਦੇ ਨਾਲ ਲਗਾਵ ਲਗਾਵੇ ਕਿ ਗੁਣਾਂ ਨੂੰ ਅਪਣਾਵੇ, ਗੁਣ ਹਿਰਦੇ ਵਿੱਚ ਵਸਾਵੇ, ਉਸ ਗੁਣਾਂ ਵਾਲੀ ਬਾਰਖ ਬਰਖਾ ਆਪਣੇ ਹਿਰਦੇ ਵਿੱਚ ਕਰਾਵੇ। ਸਤਿਗੁਰੂ ਅਰਜਨ ਦੇਵ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਉਹੀ ਜੀਵ ਇਸਤਰੀ ਸੁਹਾਗਣੀ ਹਨ, ਜਿਵੇਂ ਉਹੀ ਇਸਤਰੀ ਸੁਹਾਗਣੀ ਹੈ ਜਿਸ ਨੂੰ ਆਪਣੇ ਪਤੀ ਦਾ ਪਿਆਰ ਮਿਲਦਾ ਹੈ, ਜਿਸ ਦੀ ਕੇਅਰ ਸੰਭਾਲ ਉਹਦਾ ਪਤੀ ਕਰਦਾ ਹੈ, ਜੋ ਗ੍ਰਸਤ ਜੀਵਨ ਦੇ ਵਿੱਚ ਪਿਆਰ ਮੁਹੱਬਤ ਨਾਲ ਰਹਿੰਦੇ ਹਨ, ਉਹ ਸੁਹਾਗਣੀਆਂ ਹਨ। ਇਸੇ ਤਰ੍ਹਾਂ ਉਹ ਇਨਸਾਨ ਵੀ ਸੁੱਖ ਮਹਿਸੂਸ ਕਰਦਾ ਹੈ। ਸੁਹਾਗਵਤੀ ਹੈ ਉਹ ਵੀ ਜੀਵ ਇਸਤਰੀ ਜਿਸ ਨੇ ਪ੍ਰਭੂ ਦੇ ਨਾਮ ਨੂੰ ਹਿਰਦੇ ਵਿੱਚ ਵਸਾਇਆ, ਜਿਸ ਨੇ ਸੱਚ ਸਿਧਾਂਤ ਨੂੰ ਅਪਣਾਇਆ ਹੈ। ਆਓ ਸਾਉਣ ਮਹੀਨਾ ਸੁੱਖਾਂ ਨਾਲ ਬਤੀਤ ਹੋਏ, gurbani ਪੜ੍ਹਦਿਆਂ, ਸੁਣਦਿਆਂ, ਸੱਚ ਦੀ ਸੰਗਤ ਕਰਦਿਆਂ, ਇੱਕ ਪਰਮਾਤਮਾ ਨੂੰ ਜਪਦਿਆਂ, ਲੋਕਾਂ ਦੀ ਭਲਾਈ ਕਰਦਿਆਂ, ਗੁਣਾਂ ਨੂੰ ਅਪਣਾਉਂਦਿਆਂ ਬਤੀਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਬਾਰਾਮਾਹ ਬਾਣੀ ਦੋ ਥਾਵਾਂ ਤੇ ਹੈ, ਤੁਖਾਰੀ ਰਾਗ ਤੇ ਮਾਝ ਰਾਗ। ਤੁਖਾਰੀ ਰਾਗ ਦੀ ਬਾਣੀ ਗੁਰੂ ਨਾਨਕ ਪਾਤਸ਼ਾਹ ਦੀ ਰਚੀ ਹੋਈ ਹੈ। ਮਾਝ ਰਾਗ ਦੀ ਬਾਣੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਹੈ। ਆਮ ਗੁਰੂ ਘਰਾਂ ਵਿੱਚ ਮਾਝ ਰਾਗ ਦੀ ਬਾਣੀ ਸੰਗਰਾਂਦ ਦੇ ਦਿਹਾੜੇ ਨੂੰ ਪੜ੍ਹੀ ਜਾਂਦੀ ਹੈ। ਕੁੱਲ ਚੌਦਾਂ ਬੰਦਾਂ ਦੀ ਬਾਣੀ ਹੈ, ਜਿਸ ਵਿੱਚ ਬਾਰਾਂ ਮਹੀਨਿਆਂ ਦਾ ਜ਼ਿਕਰ ਹੈ। ਅੱਜ ਜੋ ਆਪਾਂ ਵਿਚਾਰ ਕੀਤੀ ਹੈ ਇਸ ਵੀਡੀਓ ਦੇ ਵਿੱਚ, ਆਡੀਓ ਰਾਹੀਂ ਆਪ ਜੀ ਨੂੰ ਸਮਝਾਇਆ ਹੈ ਸਾਵਣ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ। ਅੱਜ ਸਾਵਣ ਮਹੀਨੇ ਦੀ ਵਿਚਾਰ ਕੀਤੀ ਹੈ। ਸਤਿਗੁਰੂ ਅਰਜਨ ਦੇਵ ਪਾਤਸ਼ਾਹ ਸਮਝਾਉਂਦੇ ਹਨ, ਦੁਨਿਆਵੀ ਜੀਵ ਦਾ ਉਦਾਹਰਨ ਦੇ ਕੇ, ਜਿਵੇਂ ਪਤੀ ਪਤਨੀ ਹੁੰਦੇ ਨੇ, ਸਾਵਣ ਮਹੀਨਾ ਹੁੰਦਾ ਹੈ, ਉਹਨਾਂ ਦੇ ਗ੍ਰਸਥ ਜੀਵਨ ਹੁੰਦਾ ਹੈ, ਆਪਸੀ ਪਿਆਰ ਹੁੰਦਾ ਹੈ, ਸੋਹਣਾ ਜੀਵਨ ਬਣਾਉਣ ਵਾਸਤੇ ਇੱਕ ਦੂਜੇ ਦਾ ਵਿਸ਼ਵਾਸ ਹੁੰਦਾ ਹੈ। ਅਤੇ ਇਸੇ ਤਰ੍ਹਾਂ ਸਤਿਗੁਰੂ ਪਾਤਸ਼ਾਹ ਸਮਝਾਉਂਦੇ ਨੇ, ਜੀਵ ਇਸਤਰੀ ਜੋ ਆਤਮਾ ਹੈ ਉਹ ਪਰਮਾਤਮਾ 'ਤੇ ਭਰੋਸਾ ਰੱਖੇ, ਉਹ ਉਸ ਪ੍ਰਭੂ ਦੇ ਗੁਣਾਂ ਵਿੱਚ ਰਮੀ ਰਵੇ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਪ੍ਰਭੂ ਦੇ ਚਰਨ ਕਮਲਾਂ ਨਾਲ ਪਿਆਰ ਪਾ ਕੇ ਰੱਖੇ। ਮਿਲ ਸਾਧੂ ਪੀਵਣ ਹਾਰ, ਜਿਵੇਂ ਉਹਦੇ 'ਚ ਦੱਸਿਆ ਹੈ ਕਿ ਵੀ ਸਾਧੂਆਂ ਦੇ ਨਾਲ, ਸਾਧੂ ਕੌਣ ਨੇ? ਚੰਗੇ ਗੁਣਾਂ ਵਾਲੇ ਇਨਸਾਨ। ਸਾਧੂ ਕੋਈ ਵਿਸ਼ੇਸ਼ ਭੇ ਵੇਸ਼ਭੂਸ਼ਾ ਵਾਲਾ ਨਹੀਂ ਹੈਗਾ ਕਿ ਵਿਸ਼ੇਸ਼ ਕੱਪੜੇ ਪਹਿਨਣ ਵਾਲਾ ਹੀ ਸਾਧੂ ਹੈ। ਉਹ ਕਿਸੇ ਵੀ ਤਰ੍ਹਾਂ ਦੇ ਕੱਪੜੇ 'ਚ ਹੋ ਸਕਦਾ ਹੈ। ਗੁਣਾਂ ਵਾਲਾ ਇਨਸਾਨ, ਗੁਣਾਂ ਵਾਲਾ, ਚੰਗਿਆ ਚੰਗਿਆਈਆਂ ਕਰਨ ਵਾਲਾ। ਔਰ ਇਸ ਤਰ੍ਹਾਂ ਸਾਡੇ ਜੋ ਸਰੀਰ ਦੇ ਵਿੱਚ ਆ ਮਨ ਹੈ, ਮਨ ਵਿੱਚ ਜੋ ਗੁਣ ਹੈ, ਉਹਨਾਂ ਨੂੰ ਵੀ ਕਿਹਾ ਜਾ ਸਕਦਾ ਵੀ ਗੁਣ, ਗੁਣਾਂ ਦੀ ਸਾਂਝ ਕਰੇ। ਗੁਣਾਂ ਦੇ ਨਾਲ ਹੀ ਉਸ ਪ੍ਰਭੂ ਦੇ ਨਾਮ ਨੂੰ ਪੀਆ ਜਾ ਸਕਦਾ, ਅੰਮ੍ਰਿਤ ਬੂੰਦ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਸੋ ਸੰਗਰਾਂਦ ਦਾ ਦਿਹਾੜਾ ਅੱਜ ਸੋਲਾਂ ਤਰੀਕ ਹੈ, ਦਿਨ ਬੁੱਧਵਾਰ ਹੈ। ਆਪ ਸਾਰਿਆਂ ਨੂੰ ਸ਼ੁਭ ਕਾਮਨਾਵਾਂ, ਵਧਾਈਆਂ ਨੇ। ਸੰਗਰਾਂਦ ਦਾ ਮਹੀਨਾ ਸਾਡਾ gurbani ਪੜ੍ਹਦੇ ਹਾਂ, ਗੁਰੂ ਘਰ ਦੀ ਗੁਰੂ ਦੀ ਸੰਗਤ ਕਰਦੇ ਹਾਂ, ਸੱਚ ਦੀ ਸੰਗਤ ਕਰਦੇ ਹਾਂ, ਲੋਕਾਈ ਦੀ ਮਦਦ ਕਰਦੇ ਹਾਂ, ਚੰਗਿਆਈਆਂ ਅਤੇ ਚੰਗੇ ਗੁਣ ਇਕੱਤਰ ਕਰਦਿਆਂ ਬਤੀਤ ਹੋਵੇ, ਅਸੀਂ ਇੱਕ ਵਧੀਆ ਜੀਵਨ ਜੀ ਸਕੀਏ। ਸਾਵਣ ਦੇ ਮਹੀਨੇ ਵਿੱਚ ਉਸ ਪ੍ਰਭੂ ਪਰਮਾਤਮਾ ਨਾਲ ਜੁੜੀਏ। ਸਤਿਗੁਰੂ ਪਾਤਸ਼ਾਹ ਸਾਨੂੰ ਸਮਝਾ ਰਹੇ ਹਨ ਕਿ ਸਰਸੀ ਗੁਣਾਂ ਦੇ ਨਾਲ ਭਰਪੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।